Faridkot ਦੇ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਵੱਲੋਂ ਅੱਜ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਅਲੱਗ-ਅਲੱਗ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸੇ ਦੌਰਾਨ ਜਦੋਂ ਪਿੰਡ ਡੋੜ ਵਿਖੇ ਪਹੁੰਚੇ ਤਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕ ਕੇ ਸਵਾਲ ਜਵਾਬ ਕੀਤੇ ਗਏ। ਇਸ ਮੌਕੇ ਕਿਸਾਨਾਂ ਨੇ ਉਹਨਾਂ ਨੂੰ ਸਥਾਨਕ ਮੁੱਦਿਆਂ ਤੋਂ ਇਲਾਵਾ ਸਾਲ ਦੋ ਹਜ਼ਾਰ ਬਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਪੰਜਾਬ ਦੇ ਲੋਕਾਂ ਨਾਲ ਕੀਤੇ ਆਮ ਆਦਮੀ ਪਾਰਟੀ ਦੇ ਵਾਅਦਿਆਂ ਨੂੰ ਯਾਦ ਕਰਵਾਇਆ ਅਤੇ ਪੂਰੇ ਨਾ ਕਰਨ ਤੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਗਏ। ਨਾਲ ਹੀ ਕਿਸਾਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦੇ ਮੁੱਦੇ ਅਤੇ ਹਲਕਾ ਫਰੀਦਕੋਟ ਵਿੱਚ ਵੱਡੀ ਪੱਧਰ ਤੇ ਨਸ਼ੇ ਵਿਕਣ ਦੇ ਮਾਮਲੇ ਤੇ ਉਹਨਾਂ ਨੂੰ ਸਵਾਲ ਕੀਤੇ ਗਏ। ਇਸ ਮੌਕੇ ਹਲਕਾ ਵਿਧਾਇਕ ਵੱਲੋਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਅਤੇ ਕਿਸਾਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਵਿਧਾਇਕ ਗੁਰਦਿੱਤ ਸਿੰਘ ਕਿਤੇ ਨਾ ਕਿਤੇ ਤਲਖ ਹੁੰਦੇ ਵੀ ਦਿਖਾਈ ਦਿੱਤੇ। ਉਧਰ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਵਿਧਾਇਕ ਵੱਲੋਂ ਉਹਨਾਂ ਦੇ ਸਵਾਲਾਂ ਦਾ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ।
ਹੋਰ ਵੀ ਕਿਵੇਂ ਹੋ? ਕਾਇਮ ਹੋ?
ਸਰ, ਸਾਡੇ ਸਵਾਲ ਆਈ ਦੋ ਚਾਰ।
ਆ ਦੱਸੋ ਮਹਾਰਾਜ, ਦੱਸੋ, ਹੁਕਮ ਕਰੋ।
ਇੱਕ ਤਾਂ ਜੀ ਇੱਧਰ ਆ ਸਾਡਾ ਥੋੜ੍ਹਾ ਜਿਹਾ, ਇੱਕ ਤਾਂ ਜੀ ਸ਼ੁਭ ਕਰਮ ਦਾ ਜਿਹੜਾ ਜੇ ਤਾਂ ਨਾ ਤਾਂ ਉਹਨੂੰ ਨੌਕਰੀ ਮਿਲੀ ਕੁੜੀ ਨੂੰ
ਦੱਸੋ, ਭਾਵੇਂ ਸੌ ਕਰੋ ਮਹਾਰਾਜ ਤੁਸੀਂ।
ਉਹ ਮਿਲ ਜੂਗੀ ਜੀ ਉੱਥੇ
ਤੇ ਨਾ ਹੀ ਉਹਨਾਂ ਨੂੰ ਕੁਝ ਫੰਡ ਮਿਲਿਆ ਜੀ।
ਫੰਡ ਕਰੋੜ ਰੁਪਈਆ ਦੇ ਦੇ ਕੇ ਤਾਂ ਆਏ ਨੇ।
ਮੁ- ਮੁੱਖ ਮੰਤਰੀ ਸਾਹਿਬ ਆਪ ਨਹੀਂ ਜੀ, ਦੇਖੋ ਘਰੇ ਚੈੱਕ ਦੇ ਕੇ ਆਏ ਆ।
ਨਹੀਂ ਹਜੇ ਗਿਆ ਜੀ। ਨਹੀਂ ਜੀ, ਮੈਨੂੰ ਪਤਾ, ਮੈਨੂੰ ਆਹ ਵੀਡੀਓ ਹੈ ਮੇਰੇ ਕੋਲ, ਆਈ ਸੁਬਾਹ ਹੀ ਆਈ ਹੈ।
ਮਤਲਬ ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਕੋਈ ਨਹੀਂ, ਹੋ ਜੂਗਾ ਜੇ ਹੋਊਗਾ ਤਾਂ।
ਤੇ ਇੱਕ ਨਾ ਜੀ ਜਿਹੜੇ ਸਾਡੇ ਟਰੈਕਟਰ ਤੋੜੇ ਆ, ਇੱਕੀ ਬਾਈ ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਉਹ ਟਰੈਕਟਰ ਦੀ ਭੰਨ ਤੋੜ ਹੋਈ।
ਹਾਂਜੀ ਹਾਂਜੀ,
ਆਹ ਮੰਗ ਸਾਡੀ।
ਕੋਈ ਗੱਲ ਨਹੀਂ ਜੀ।
ਕੋਈ ਨਹੀਂ ਜੀ, ਕੋਈ ਨਹੀਂ, ਕਰਵਾ ਦਾਂਗੇ, ਕਰਵਾ
ਦੂਸਰੀ ਇੱਕ ਜੀ ਗੰਨਾ
ਇੱਕ
ਦਾਂਗੇ।
ਮਿਲ ਦਾ ਤੁਸੀਂ ਕਿਹਾ ਸੀਗਾ,
ਹੋਰ ਆਈ,
ਹਾਂਜੀ ਹਾਂਜੀ
ਹਜੇ ਤੱਕ ਉਹ ਤਾਂ ਤੁਹਾਡਾ ਬਿਆਨ ਨਹੀਂ ਆਇਆ।
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ।
ਹਾਂਜੀ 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 ਹਾਂ- ਹਾਂਜੀ
ਅੱਜ ਤੁਹਾਨੂੰ ਦੋ ਸਾਲ ਹੋ ਗਏ ਸੱਤਾ ਚ ਆਇਆਂ ਨੂੰ,
ਪਿੰਡ
ਹਾਂਜੀ।
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਹਾਂਜੀ, ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ
ਹੂੰ
ਤੂੰ ਇੱਧਰ ਹੀ ਆ ਜਾ ਯਾਰ।
ਆਪਦੇ ਸਾਈਨਾਂ ਨਾਲ ਕੀਤੀ ਹੈ। ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਗ- ਅਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਆ। ਆਪਣੀ ਗੁਰਦਾਸਪੁਰ ਦੀ ਮਿੱਲ ਦੇ ਵਿੱਚ ਦੋ ਸੌ ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਇਹ ਪਲਾਟਾ ਪਲਾਟ ਕਰਤੇ ਸੀ ਪੁੱਡਾ ਨੇ। ਅਸੀਂ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਰਕੇ ਉਹਦੇ ਰਕਾਤਾ ਵੀ ਇੱਥੇ ਦੁਬਾਰਾ ਸ਼ੂਗਰ ਮਿਲ ਚਲਾਉਣੀ ਹੈ। ਤੇ ਤੁਹਾਡੇ ਨਾਲ ਵਾਅਦਾ, ਹਲੇ ਤਿੰਨ ਸਾਲ ਸਰਕਾਰ ਦੇ ਪਏ ਆ, ਸ਼ੂਗਰ ਮਿਲ ਚਲਾ ਕੇ ਉਹਨਾਂ ਕਿਹਾ ਸੀ ਜੇ ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਨਹੀਂ ਆਉਂਦੇ।
ਤਿੰਨਾਂ
ਯਾਦ ਹੀ ਕਰਾਉਂਦੇ ਆ ਤਾਂ।
ਤਿੰਨਾਂ ਸਾਲਾਂ 'ਚ ਚਲਾ ਰਹੇ ਹੋ ਜੀ?
ਹੈਂ?
ਤੇ ਨਾ ਜੇ ਨਸ਼ੇ
ਇੱਕ ਸਵਾਲ ਹੋਰ ਆ ਸਰ, ਇੱਕ ਸਵਾਲ
ਕੋਈ ਗੱਲ, ਹਾਂ ਦੱਸੋ
ਤੇ ਕੀ ਆਪਣਾ ਜੀ ਵਿਚਾਰਾ
ਹੋਰ, ਇੱਕ
ਦੱਸੋ, ਕੋਈ ਗੱਲ।
ਜੀ?
ਦੇਖੋ ਸਾਹਿਬ, ਨਸ਼ੇ ਦਾ ਬਹੁਤ ਮੰਦਾ ਹਾਲ ਹੈ ਜੀ।
ਨਸ਼ੇ ਦਾ ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਕੰਨੀਆਂ ਸ਼ਰੇਆਮ ਵੇਚੀ ਜਾਂਦਾ ਜੀ ਕੰਨੀਏ।
ਬਾਬਾ ਜੀ ਮੇਰੀ ਗੱਲ ਸੁਣੋ, ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਹਾਂਜੀ, ਤੁਹਾਨੂੰ ਨਹੀਂ ਪਤਾ ਜੀ?
ਸਾਫ ਸਿੰਘ ਵੇਚਦਾ ਕੰਨੀਆਂ ਜੀ,
ਨਹੀਂ ਵੇਖੋ, ਮੈਂ ਇੱਕ
ਤੁਹਾਨੂੰ ਨਹੀਂ ਪਤਾ?
ਛੋਟੇ ਬੱਚੇ ਛੁਡਾ ਕੇ ਲਿਆਉਂਦੇ
ਇਹ ਇਉਂ ਨਾ ਕਹੋ,
ਹਾਂਜੀ,
ਜੀ।
ਇਉਂ ਨਾ ਕਹੋ ਤੁਹਾਨੂੰ ਨਹੀਂ ਪਤਾ। ਤੁਸੀਂ ਦੱਸੋ ਕੌਣ ਵੇਚਦਾ?
ਮੇਰੀ ਗੱਲ ਮੇ- ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ?
ਸਰ ਬੇਨਤੀ ਸੁਣ ਲਓ। ਸਰ ਬੇਨਤੀ ਸੁਣ ਲਓ ਪਹਿਲਾਂ
ਅੱਛਾ ਜੀ,
ਚੰਨੀਆਂ ਵੇਚਦੇ ਸਾਰ ਸਿੰਘ ਵੇਚਦੇ।
ਤੁਹਾਡੀ ਜਿਹੜੀ ਸੀ
ਜਿਹੜੇ ਬੰਦੇ
ਬਾਈ ਜੀ ਨਾਂ ਦੱਸੋ।
ਇਹ ਦੱਸੀ ਜਾਂਦੇ
ਜਿਹੜੇ ਬੰਦੇ ਹਿੱਸਾ ਭਰਦੇ ਉਹ ਵੇਚਦੇ ਆ ਜੀ।
ਸਾਰ ਸਿੰਘ ਹੈ, ਨਾ ਪਤਾ
ਹਾਂਜੀ,
ਸਰਜ ਸਿੰਘ ਦੱਸੀ ਜਾਂਦੇ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ, ਇੱਕੋ
ਤੁਹਾਡੇ ਬੰਦੇ ਛੁਡਾ ਕੇ ਲਿਆਉਂਦੇ ਜੀ, ਚੰਨੀਆਂ ਵਾਲੇ
ਕੌਣ ਛੁਡਾ ਕੇ ਲਿਆ?
ਗੱਲ ਇੱਕੋ ਇੱਕੋ ਗੱਲ ਦੱਸਾਂ ਜੀ,
ਬੂਟਿਆਂ ਨੂੰ ਛੁਡਾ ਕੇ ਲਿਆਉਂਦੇ ਆ।
ਸਵਾਲ ਹੀ ਨਹੀਂ ਪਤਾ ਹੁੰਦਾ ਸਾਡਾ ਬੰਦਾ।
ਸਵਾਲ ਕਿਉਂ ਨਹੀਂ ਪਤਾ ਛਡਾਉਂਦੇ ਆ ਜੀ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ 'ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ 'ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ 'ਚ ਵੇਚਦੇ ਆ।
ਹੱਥ ਨੇ ਮੇਲਾ ਲੱਗਿਆ ਹੁੰਦਾ ਉੱਥੇ, ਵੇਖੋ ਤੁਸੀਂ ਜਾ ਕੇ, ਇਹ ਥੋੜਾ
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਕੋਈ ਸਾਡਾ ਬੰਦਾ
ਆ
ਸਵਾਲ ਪਿਆ ਨਹੀਂ, ਉਹੀ
ਛੁਡਾ ਲਿਆ।
ਬਹੁਤ ਸ਼ਰੇਆਮ ਵੇਖੀ ਜਾਂਦਾ ਜੀ,
ਵੇਚਦੇ ਆ, ਉਹੀ ਵੇਚਦੇ ਆ।
ਨਹੀਂ ਨਹੀਂ ਨਹੀਂ, ਦੇਖੋ ਮੇਰੀ
ਇੱਕ ਇੱਕ
ਸ਼ਰੇਆਮ ਵੇਖੀ ਜਾਂਦਾ ਹੱਥ ਨੇ, ਵੇਖੋ ਬਹੁਤ ਮੰਦਾ ਹਾਲ ਆ।
ਬੇਨਤੀ ਸੁਣੋ। ਦੇਖੋ ਛੇ ਸੌ ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਿਆ, ਛੇ ਸੌ ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ।
ਸਰ
ਦੇਖੋ ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, ਛੇ ਸੌ ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ ਦੋ ਸਾਲਾਂ 'ਚ।
ਕੋਈ ਬੰਦੇ ਭੇਜੋ, ਵੇਖ ਲਓ ਸਰੰਜਾਂ ਭਰ ਕੇ ਰੱਖੀਆਂ, ਸੌ ਦੀ ਲੋੜ ਸੌ ਦੀ।
ਸਰ ਇੱਕ ਇੱਕ
ਬੰਦਾ ਵੀ ਫੜਿਆ ਕਿ ਨਸ਼ਾ ਹੀ
ਕੋਈ ਗੱਲ ਨਹੀਂ ਜੀ।
ਇੱਕ
ਫੜਿਆ ਜੀ ਇਕੱਲਾ?
ਹੱਥ ਨੇ
ਸਵਾਲ ਹੋਰ ਆ ਜੀ।
ਹਾਂਜੀ ਹਾਂਜੀ,
ਮੇਲਾ ਲੱਗਿਆ ਹੁੰਦਾ ਜੀ,
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਇੱਕ ਮਿੰਟ ਦੱਸੋ ਬਾਈ।
ਇੱਕ ਸਵਾਲ ਹੋਰ ਆ। ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲੋਂ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਅ, ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ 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 ਹਾਂਜੀ, ਹਾਂ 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 ਹਾਂ, ਕਿੱਥੇ ਚੱਲਦਾ ਮੈਨੂੰ ਦਿਖਾ ਦਿਓ, ਰੱਸਾ ਲੱਗਾ ਦਿਖਾ ਦਿਓ।
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ?
ਸਾਰਾ ਚੱਲੀ ਜਾਂਦਾ ਜੀ ਉੱਥੇ।
ਨਹੀਂ ਬਿਲਕੁਲ ਨਹੀਂ, ਮੈਂ ਪਰਸੋਂ ਲੰਘ ਕੇ ਆਇਆ।
ਰੱਸਾ ਚੱਲੀ ਜਾਂਦਾ ਲੰਘਣ ਵਾਲੇ ਬੰਦੇ। ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ ਆ,
ਤੁਹਾਨੂੰ ਤਾਂ ਰੋਡ ਟੈਕਸ
ਨਹੀਂ ਰੱਸਾ ਨਹੀਂ ਲੱਗਿਆ,
ਛੱਡੀ ਆ ਜੀ,
ਤੁਹਾਨੂੰ ਤਾਂ ਰੋਡ ਟੈਕਸ ਵੀ ਮਾਫ ਆ ਜੀ।
ਅੱਗੇ ਰੱਸਾ ਲਾ ਕੇ ਅੱਗੇ ਰੱਸਾ ਲੱਗਿਆ। ਐਵੇਂ ਨਾ ਯਾਰ, ਦੇਖੋ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ।
ਮੇਰੇ
ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ ਨਾ? ਆਹ ਸੜਕ ਆਹ ਆਹ ਬਣ ਰਹੀ ਹੈ ਨੌ ਸਾਢੇ ਨੌ ਸੌ ਕਰੋੜ ਦੀ। ਅਕਾਲੀ ਫੇਲ ਹੋ ਕੇ ਗਏ ਇੱਥੋਂ, ਕਾਂਗਰਸ ਫੇਲ ਹੋ ਕੇ ਗਈ, ਤੁਹਾਡੀ ਕਿਰਪਾ ਨਾਲ ਐਮਐਲਏ ਬਣਿਆ, ਆਹ ਸੜਕ ਬਣੀ ਜਾਂਦੀ ਆ।
ਇਹਦੇ ਤੇ ਵੀ ਸਵਾਲ ਲੈ ਲਓ ਜੀ,
ਸਾਢੇ ਨੌ ਸੌ ਕਰੋੜ ਰੁਪਈਆ ਲੱਗਿਆ ਇਹਦੇ ਤੇ।
ਇਹਦੇ ਤੇ ਵੀ ਗੱਲ ਸੁਣ ਲਓ ਜੀ।
ਹਾਂਜੀ,
ਅਸੀਂ ਧਰਨਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਸਾਦਿਕ ਚੌਂਕ 'ਚ, ਸਾਦਿਕ ਚੌਂਕ 'ਚ ਦੋ ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ ਤਿੰਨ ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਕਿੱਥੇ? ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ। ਅਸ ਕੀ ਆਹ ਲੋਕ ਨਿੰਦਕ ਖੜੇ?
ਯਾਰ ਮੇਰੀ ਇੱਕ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਵੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਕਿਸੇ ਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, ਵੀਹ ਵੀਹ ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਫਿਰ ਐਵੇਂ ਧਰਨੇ ਲਾਉਣ ਦਾ ਗੇੜ ਨਹੀਂ, ਬਿਲਕੁਲ ਨਹੀਂ।
ਸਰ, ਬਾਅਦ ਚ ਸ਼ੁਰੂ ਹੋਈ ਸਰ, ਬਾਅਦ ਚ ਸ਼ੁਰੂ ਹੋਈ ਆ। ਪਹਿਲਾਂ ਅਸੀਂ ਦੋ ਘੰਟੇ, ਮੇਰੀ ਮੇਰੀ ਗੱਲ ਸੁਣੋ, ਪਹਿਲਾਂ ਅਸੀਂ ਦੋ ਘੰਟਿਆਂ ਦਾ ਧਰਨਾ
ਉਸ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਆ। ਹਾਂ, ਐ ਨਾ ਕਰਿਆ ਕਰੋ। ਹਾਂ, ਨਹੀਂ ਨਹੀਂ ਨਹੀਂ,
ਐ ਕਿਉਂ ਨਾ ਕਰਿਆ ਕਰੋ।
ਲਾਇਆ, ਉਦੋਂ ਬਾਅਦ ਤਿੰਨ ਦਿਨ ਦਾ।
ਗੱਲ ਪਤਾ ਕੀ ਆ ਜੀ,
ਖਾਲਸਾ ਇੱਕ ਮਿੰਟ ਮੇਰੀ ਗੱਲ, ਉਹ ਯਾਰ ਐਵੇਂ ਨਾ ਬਿਨਾਂ ਲੋੜ ਤੋਂ ਨਹੀਂ ਕਿਹਾ।
ਗੱਲ ਸੁਣੋ ਜੀ। ਹਾਂਜੀ, ਜਦਾ ਜਦਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦੇ ਮਗਰੋਂ ਬਦਲ ਜਾਂਦੇ ਹੁੰਦੇ ਆ।
ਹਾਂ, ਨਹੀਂ ਨਹੀਂ ਨਹੀਂ।
ਹਾਂ, ਸਵਾਲ ਸਾਡੇ ਇਹ ਸੀ ਜੀ, ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਹੋਇਆ ਖਨੌਰੀ ਬਾਰਡਰ ਤੇ ਜੋ ਟਰੈਕਟਰ ਭੰਨੇ ਗਏ, ਉਹਨਾਂ ਦਾ ਕੋਈ ਇਹਨਾਂ ਨੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਦੂਜਾ ਸ਼ੁਭਕਰਨ ਦੀ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਗਈ, ਕੋਈ ਨੌਕਰੀ ਨਹੀਂ ਮਿਲੀ। ਜੋ ਪਹਿਲਾਂ ਇਹਨਾਂ ਨੇ ਸੇਖੋਂ ਸਾਹਿਬ ਨੇ ਸੱਤਾ ਜਾਣ ਤੋਂ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਅੱਜ ਤੱਕ ਬੀਬੀਆਂ ਭੈਣਾਂ ਨੂੰ ਹਜ਼ਾਰ ਰੁਪਈਏ ਦਾ ਕੀ ਸੌ ਰੁਪਈਆ ਵੀ ਨਹੀਂ ਆਇਆ ਉਹਨਾਂ ਦੇ ਖਾਤੇ ਵਿੱਚ, ਜਿਹੜੇ ਨੇ ਵਾਅਦੇ ਕੀਤੇ ਸੀ। ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ, ਉਹ ਇਹਨਾਂ ਨੇ ਹਜੇ ਤੱਕ ਬੰਦ ਨਹੀਂ ਕੀਤਾ, ਜਿਹੜੇ ਕਹਿੰਦੇ ਸੀ ਚਾਰਾਂ ਹਫ਼ਤਿਆਂ 'ਚ ਕਰ ਦਿਆਂਗੇ।
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਕਿੰਨਾ ਕੁ ਵਿਕਦਾ ਔਰ ਤੁਸੀਂ ਵਿਧਾਇਕ ਨੂੰ ਕੀ ਕਿਹਾ?
ਪਹਿਲਾਂ ਨਾਲੋਂ ਵੱਧ ਵਿਕਦਾ ਜੀ। ਜਿਹੜੇ ਬੰਦੇ ਵਿਧਾਇਕ ਤੋਂ ਵੀ ਇਹੀ ਕਿਹਾ, ਜਿਹੜੇ ਬੰਦੇ ਅਕਾਲੀ ਸਰਕਾਰ 'ਚ ਵੇਚਦੇ ਸੀ, ਕਾਂਗਰਸ ਸਰਕਾਰ 'ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ ਦੇ ਵਿੱਚ ਵੇਚੀ ਜਾਂਦੇ ਆ। ਫਾਇਦਾ ਬਦਲਾਅ ਕਾਹਦਾ ਆਇਆ?
ਤੁਸੀਂ ਜੋ ਵੀ ਸਵਾਲ ਕੀਤੇ ਆ, ਤੁਸੀਂ ਉਹਨਾਂ ਸਵਾਲਾਂ ਤੋਂ, ਉਹਨਾਂ ਦੇ ਜਵਾਬ ਤੋਂ ਸੰਤੁਸ਼ਟ ਹੋ?
ਉਹਨਾਂ ਨੇ ਕੋਈ ਸਾਨੂੰ ਜਵਾਬ ਦਿੱਤਾ ਹੀ ਨਹੀਂ ਜੀ।
ਨਹੀਂ, ਕੋਈ ਕੋਈ ਸੁਣਦਾ ਹੀ ਨਹੀਂ।
ਗੋਲਮੋਲ ਕਰਦੇ ਸਹੀ।
ਗੋਲਮੋਲ ਕੀਤਾ ਜੀ।
ਅਸੀਂ ਤਾਂ ਇਹ ਆਨੇ ਆ ਵੀ ਜਿਹੜਾ ਇਹ ਅਸੀਂ ਰ- ਖਨੌਰੀ ਬਾਰਡਰ ਤੇ ਸਾਡੇ ਟਰੈਕਟਰ ਤੋੜੇ ਸੀ, ਅਜੇ ਤਾਈਂ ਸਰਕਾਰ ਨੇ ਨਾ ਉਹਦੀ ਕੋਈ ਐਫ ਆਰ ਦਰਜ ਕਰੀ ਆ, ਨਾ ਉਹਦਾ ਕੋਈ ਮੁਆਵਜ਼ਾ ਦਿੱਤਾ। ਹਰਿਆਣਾ ਸਰਕਾਰ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਜੋ ਸ਼ੁਭਕਰਨ ਆ, ਉਹਦਾ ਚਾਰ ਮਾਰਚ ਨੂੰ ਭੋਗ ਪੈ ਗਿਆ ਸੀ ਤੇ ਉਹਦਾ ਇੱਕੀ ਅ, ਦੂਜਾ ਸੋਲਾਂ ਤਰੀਕ ਨੂੰ ਕੋਰਟ ਲੱਗਦਾ ਤੇ ਵਿੱਚੋਂ ਵੇਖ ਲਓ ਕਿੰਨੇ ਦਿਨ ਆਪਾਂ ਨੂੰ ਬਾਰਾਂ ਦਿਨ ਮਿਲਦੇ ਆ। ਬਾਰਾਂ ਦਿਨਾਂ 'ਚ ਨਾ ਤਾਂ ਉਹ ਨੌਕਰੀ ਦਿੱਤੀ ਉਹਦੀ ਭੈਣ ਨੂੰ, ਨਾ ਜਿਹੜਾ ਸਰਕਾਰ ਨੇ ਕਰੋੜ ਰੁਪਈਆ ਦਿੱਤਾ ਸੀ ਉਹ ਕਿਹਾ। ਅਜੇ ਤਾਈਂ ਕੋਈ ਗੱਲ ਨਹੀਂ ਸੁਣੀ।
ਨਸ਼ੇ ਦੇ ਮੁੱਦੇ ਤੇ ਤੁਹਾਡੇ ਇਲਾਕੇ ਦੇ ਵਿੱਚ ਤੁਸੀਂ ਵਿਧਾਇਕ ਨਾਲ ਗੱਲ ਕੀਤੀ ਹੈ, ਕੀ ਕਿਹਾ ਉਹਨਾਂ ਨੇ?
ਨਸ਼ੇ ਦਾ ਹੀ ਉਹ ਤਾਂ ਨਾ ਸਾਡੇ ਵੱਲੋਂ ਤਾਂ ਬੰਦ ਆ ਅਸੀਂ ਤਾਂ- ਤੇ ਪਰ ਲੋਕ ਸਾਰੇ ਆਂਦੇ ਵੀ ਨਸ਼ਾ ਵਿਖੀ ਜਾਂਦਾ, ਸਾਰਾ ਚੱਲੀ ਜਾਂਦਾ ਆ, ਨਿੱਤ ਮੁੰਡੇ ਮਰੀ ਜਾਂਦੇ ਟੀਕੇ ਲਾ ਲਾ ਕੇ। ਹਾਂ, ਸਾਰੇ ਜੀ ਕੋਈ ਬਿਰਲਾ ਪਿੰਡ ਹੀ ਬਚਿਆ ਪੰਜਾਬ ਦਾ, ਨਹੀਂ ਤਾਂ ਹਰੇਕ ਪਿੰਡ 'ਚ ਹੀ ਹੈਗੇ।